ਪਰਮ ਸਤਿਕਾਰਯੋਗ ਗੁਰੂ ਸਾਹਿਬ ਜੀਆਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਵਡਭਾਗੇ ਹਾਂ, ਮਹਾਰਾਜ ਸਾਹਿਬ ਨੇ ਕਿਰਪਾ ਕੀਤੀ ਹੈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਬਹਿਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਇੱਕ ਵਾਰ ਸਾਰੀ ਸੰਗਤ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸਾਹਿਬ ਦੀ ਬੜੀ ਬਖਸ਼ਿਸ਼ ਕਿਰਪਾ ਹੈ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਵਿਚਾਰਾਂ ਦੀ ਸਾਂਝ ਪਾਉਣ ਦਾ ਸਤਿਗੁਰੂ ਸਮਾਂ ਬਖਸ਼ਦੇ ਆ। ਮਹਾਰਾਜ ਸਾਹਿਬ ਦੀ ਰਹਿਮਤ ਕਿਰਪਾ ਤੋਂ ਬਿਨਾਂ ਇਹ ਕੁਝ ਨਹੀਂ ਹੁੰਦਾ। ਸਤਿਗੁਰੂ ਦੇ ਬਚਨ ਨੇ, ਜਿਸਨੂੰ ਬਖਸ਼ ਲਹੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਪਰਮਾਤਮਾ ਦਾ ਜਸ ਗਾਉਣਾ ਭਾਵ ਕਿ ਉਸ ਪਰਮਾਤਮਾ ਦੀ ਬੰਦਗੀ ਕਰਨੀ, ਉਹਦੀ ਸੇਵਾ ਕਰਨੀ, ਬਾਣੀ ਪੜ੍ਹਨੀ, ਬਾਣੀ ਸੁਣਨੀ, ਇਹ ਸਭ ਉਹਦੇ ਜਸ ਗਾਉਣ ਵਿੱਚ ਆ ਜਾਂਦਾ ਹੈ। ਇਹ ਪਰਮਾਤਮਾ ਦੀ ਬਖਸ਼ਿਸ਼, ਰਹਿਮਤ, ਕਿਰਪਾ ਦੇ ਨਾਲ ਹੀ ਹੁੰਦਾ। ਉਹਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੁੰਦਾ। ਇਸ ਕਰਕੇ ਸਾਨੂੰ ਉਸ ਪਰਮਾਤਮਾ ਦਾ ਹਮੇਸ਼ਾ ਸ਼ੁਕਰਗੁਜ਼ਾਰ ਰਹਿਣਾ ਚਾਹੀਦਾ। ਉਹਦੀ ਕਿਰਪਾ ਸਾਡੇ ਸਾਰਿਆਂ ਤੇ ਇਸੇ ਤਰ੍ਹਾਂ ਬਣੀ ਰਵੇ। ਉਹਦੀ ਕਿਰਪਾ ਦੇ ਪਾਤਰ ਬਣਨ ਵਾਸਤੇ ਸਾਨੂੰ ਇਦਾਂ ਹੀ ਉਸ ਪਰਮਾਤਮਾ ਦੀ ਸੇਵਾ, ਸਿਮਰਨ, ਉਹਦੀ ਬਾਣੀ ਪੜ੍ਹਦੇ ਰਹਿਣਾ ਚਾਹੀਦਾ। ਇਹ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ। ਸਤਿਗੁਰੂ ਜੀ ਦਾ ਬਚਨ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਮਨੁੱਖਾ ਦੇਹੀ ਮਿਲੀ ਹੈ ਸਾਨੂੰ, ਉਸ ਪਰਮਾਤਮਾ ਦੇ ਮਿਲਾਪ ਦਾ ਸਮਾਂ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਵਾਰੀ ਹੈ। ਜਿੱਦਾਂ ਆਪਾਂ ਕਿਸਾਨੀ ਨਾਲ ਸੰਬੰਧਿਤ ਜੇ ਗੱਲ ਕਰੀਏ, ਕਿਸਾਨਾਂ ਦੀ ਪਾਣੀ ਦੀ ਵਾਰੀ ਹੁੰਦੀ ਹੈ ਹਫ਼ਤੇ ਦੀ ਇੱਕ ਦਿਨ, ਇੱਕ ਖੇਤ ਦੀ ਇੱਕ ਦਿਨ ਵਾਰੀ ਆਉਂਦੀ ਹੈ ਹਫ਼ਤੇ ਬਾਅਦ। ਉਹ ਨਹੀਂ ਚਾਹੁੰਦਾ ਕਿ 30 ਸੈਕਿੰਡ ਵੀ ਮੈਂ ਲੇਟ ਹੋ ਜਾਂ। ਉਹ ਪਾਣੀ ਦੀ ਵਾਰੀ ਸਹੀ ਟਾਈਮ ਤੇ ਵੱਢੇਗਾ। ਕਹਿੰਦਾ ਇਹ ਵਾਰੀ ਮਿਲੀ ਹੈ, ਅਜਾਇਆ ਥੋੜੀ ਜਾਣ ਦੇਣੀ, ਟਾਈਮ ਤੇ ਪਹੁੰਚੇਗਾ।
ਨਾਲੇ ਇਹ ਪਤਾ ਕਿ ਇਹ ਵਾਰੀ ਤੇ ਹਫ਼ਤੇ ਬਾਅਦ ਫਿਰ ਵੀ ਆ ਜਾਣੀ ਹੈ। ਲੋਕ ਪਾਣੀ ਦੀਆਂ ਵਾਰੀਆਂ ਪਿੱਛੇ ਕਿੰਨਾ ਕੁਝ ਕਰ ਜਾਂਦੇ ਆ, ਲੜਾਈਆਂ ਝਗੜੇ ਕਿੰਨਾ ਕੁਝ ਹੁੰਦਾ ਸਿਰਫ ਪਾਣੀ ਦੀ ਵਾਰੀ ਪਿੱਛੇ। ਔਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਇਹ ਸਮਝਾਉਂਦੇ ਆ, ਪਾਣੀ ਦੀ ਵਾਰੀ ਤੇ ਨਾਲੇ ਪਿਆਰਿਓ ਹਫ਼ਤੇ ਬਾਅਦ ਫਿਰ ਵੀ ਆ ਸਕਦੀ ਆ, ਅਸੀਂ ਲੜਾਈਆਂ ਕਰਦੇ। ਪਰ ਸਤਿਗੁਰੂ ਜੀ ਕਹਿੰਦੇ ਜਿਹੜੀ ਇਹ ਮਨੁੱਖਾ ਦੇਹੀ ਹੈ ਨਾ, ਇਹ ਮਨੁੱਖਾ ਸਰੀਰ ਆ, ਇਹ ਦੁਬਾਰਾ ਨਹੀਂ ਮਿਲਣਾ। ਇਹ ਤੇ ਕਰਮੀ ਆਵੇ ਕੱਪੜਾ, ਨਦਰੀ ਮੋਖ ਦੁਆਰ। ਇਹ ਤੇ ਕਰਮ ਭਾਵ ਕਿ ਉਸ ਪਰਮਾਤਮਾ ਦੀ ਨਜ਼ਰ ਨਾਲ, ਉਹਦੇ ਕਰਮ ਨਾਲ, ਉਹਦੀ ਮਿਹਰ ਨਾਲ, ਉਹਦੀ ਬਖਸ਼ਿਸ਼ ਨਾਲ ਇਹ ਕੰਚਨ ਵਰਗੀ ਮਨੁੱਖਾ ਦੇਹੀ ਸਾਨੂੰ ਮਿਲੀ ਆ। ਨਹੀਂ ਤੇ ਮਹਾਰਾਜ ਸਾਹਿਬ ਕਹਿੰਦੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਕਿੰਨਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਇਆ ਕਿ ਪਤਾ ਹੀ ਨਹੀਂ ਕਿੰਨੀਆਂ ਜੂਨਾਂ ਅਸੀਂ ਹੰਢਾ ਕੇ ਇੱਥੋਂ ਤੱਕ ਪਹੁੰਚੇ ਹਾਂ। ਪਰ ਸਤਿਗੁਰੂ ਕਹਿੰਦੇ ਹੁਣ ਮਿਲ ਗਈ ਨਾ ਮਨੁੱਖਾ ਦੇਹੀ, ਹੁਣ ਕਦਰ ਕਰ। ਪਰਮਾਤਮਾ ਹੀ ਹੈ ਜੋ ਸਾਡੀ ਇਸ ਬੇੜੀ ਨੂੰ ਪਾਰ ਲਾ ਸਕਦਾ। ਜਿਹੜੀ ਦੁਨੀਆ ਦੇ ਮੋਹ ਵਿੱਚ, ਜਿਹੜੀ ਦੁਨੀਆ ਦੇ ਪ੍ਰੇਮ ਵਿੱਚ ਮਨੁੱਖ ਫਸ ਕੇ, ਜਿਹੜੇ ਜੰਜਾਲਾਂ ਵਿੱਚ ਫਸ ਕੇ, ਜਿਹਨੂੰ ਮਹਾਰਾਜ ਸਾਹਿਬ ਨੇ ਮਾਇਆ ਦਾ ਰੂਪ ਕਿਹਾ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਮਹਾਰਾਜ ਸਾਹਿਬ ਕਹਿੰਦੇ ਉਹ ਮਾਇਆ ਹੁੰਦੀ ਆ। ਮਾਇਆ ਕਿਸੇ ਪੈਸਿਆਂ ਨੂੰ ਮਾਇਆ ਥੋੜੀ ਕਿਹਾ ਜਾਂਦਾ ਵੀ ਕੱਲੀ ਪੈਸੇ ਨੂੰ ਕਿਹਾ ਜਾਂਦਾ, ਨਹੀਂ। ਇਹ ਮਾਇਆ ਜਿਤ ਹਰ ਵਿਸਰੈ, ਕਹਿੰਦੇ ਮਾਇਆ ਉਹ ਹੁੰਦੀ ਆ ਜਿਹੜੀ ਤੁਹਾਨੂੰ ਪਰਮਾਤਮਾ ਨੂੰ ਭੁਲਾ ਦੇਵੇ, ਜਿਹੜੀ ਰੱਬ ਨੂੰ ਭੁਲਾ ਦੇਵੇ, ਉਹ ਮਾਇਆ ਹੁੰਦੀ ਆ ਅਸਲ ਦੇ ਵਿੱਚ। ਉਹ ਕੋਈ ਵੀ ਹੋ ਸਕਦਾ, ਉਹ ਮਾਇਆ ਤੁਹਾਡਾ ਪੁੱਤ ਵੀ ਹੋ ਸਕਦਾ, ਧੀ ਵੀ ਹੋ ਸਕਦੀ ਆ, ਤੁਹਾਡਾ ਘਰ ਵੀ ਹੋ ਸਕਦਾ, ਤੁਹਾਡੀ ਗੱਡੀ ਵੀ ਹੋ ਸਕਦੀ ਆ, ਤੁਹਾਡਾ ਕੰਮਕਾਜ ਕੁਝ ਵੀ ਹੋ ਸਕਦਾ ਆ। ਜਿਹਦੇ ਪ੍ਰੇਮ ਵਿੱਚ, ਜਿਹਦੇ ਵਿੱਚ ਤੁਸੀਂ ਇੰਨਾ ਖਚਤ ਹੋ ਗਏ ਕਿ ਪ੍ਰਮਾਤਮਾ ਕੋਲ ਬਹਿਣ ਦਾ ਤੁਹਾਡੇ ਕੋਲ ਸਮਾਂ ਹੀ ਨਹੀਂ ਰਿਹਾ, ਉਹਨੂੰ ਮਹਾਰਾਜ ਸਾਹਿਬ ਕਹਿੰਦੇ ਆ ਇਹ ਮਾਇਆ ਜਿਤ ਹਰ ਵਿਸਰੈ, ਜਿਹਦੇ ਕਰਕੇ ਰੱਬ ਭੁੱਲ ਗਿਆ ਤੈਨੂੰ, ਉਹ ਮਾਇਆ ਮੋਹ ਉਪਜੈ ਭਾਉ ਦੂਜਾ ਲਾਇਆ। ਸਤਿਗੁਰੂ ਨਾਲ ਜੁੜੀਏ। ਸਤਿਗੁਰੂ ਤੋਂ ਬਿਨਾਂ ਸਾਡਾ ਇਸ ਦੁਨੀਆ ਦੇ ਵਿੱਚ ਹੋਰ ਕੋਈ ਹੈ ਨਹੀਂ ਹੈ।
ਇੱਕ ਵਾਰ ਨਾ ਕਹਿੰਦੇ ਰਾਜੇ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ। ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ, ਔਲਾਦ ਨੂੰ ਪਾਉਣ ਵਾਸਤੇ ਉਹ ਬੜੇ ਪਾਪੜ ਵੇਲਦੇ ਸੀ, ਬੜਾ ਕੁਝ ਕਰਦੇ। ਉਹ ਬੜੇ ਥਾਂ ਤੇ ਬੜਿਆਂ ਨੂੰ ਪੁੱਛਦੇ ਦੱਸਦੇ ਵੀ ਸਾਡੇ ਘਰ 'ਚ ਇੱਕ ਵਾਰ ਸਾਡਾ ਰਾਜ ਭਾਗ ਸੰਭਾਲਣ ਵਾਲਾ ਕੋਈ ਆ ਜਾਵੇ, ਮਿਲ ਜਾਵੇ, ਉਹਦੇ ਲਈ ਸਾਨੂੰ ਕੁਝ ਵੀ ਕਰਨਾ ਪੈ ਜਾਵੇ। ਇੱਕ ਵਾਰ ਕਹਿੰਦੇ ਕਿਸੇ ਰਾਜੇ ਦੇ ਘਰ ਵਿੱਚ ਔਲਾਦ ਨਹੀਂ ਸੀ। ਰਾਜੇ ਨੂੰ ਕਿਸੇ ਨੇ ਕਿਹਾ, ਤੇਰੇ ਘਰ 'ਚ ਔਲਾਦ ਤੇ ਹੋ ਜਾਏਗੀ, ਪਰ ਕਿਸੇ ਬੱਚੇ ਦੀ ਬਲੀ ਦੇਣੀ ਪਏਗੀ ਪਹਿਲਾਂ, ਫੇਰ ਤੇਰੇ ਘਰ 'ਚ ਔਲਾਦ ਹੋਏਗੀ। ਹੁਣ ਰਾਜਾ ਹੈ, ਉਹਦੇ ਕੋਲੇ ਕਮੀ ਤੇ ਕਿਸੇ ਗੱਲ ਦੀ ਹੈ ਨਹੀਂ। ਉਹ ਕਹਿੰਦਾ ਔਲਾਦ ਚਾਹੀਦੀ ਹੈ, ਕੁਛ ਵੀ ਕਰਨਾ ਪੈ ਜਾਏ। ਉਹਨੇ ਆਪਣੇ ਮੰਤਰੀਆਂ ਸੰਤਰੀਆਂ ਨੂੰ ਸਭ ਨੂੰ ਕਹਿ ਦਿੱਤਾ ਕਿ ਸ਼ਹਿਰਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਜਿੱਥੋਂ ਤੱਕ ਸਾਡਾ ਰਾਜ ਹੈ, ਢੰਡੋਰਾ ਪਿਟਵਾ ਦਿਓ ਕਿ ਰਾਜੇ ਨੂੰ ਇੱਕ ਬੱਚਾ ਚਾਹੀਦਾ, ਉਸ ਦੇ ਬਦਲੇ ਜੋ ਪਰਿਵਾਰ ਕੀਮਤ ਚਾਹੇਗਾ, ਜੋ ਪੈਸਾ ਸੋਨਾ ਜੋ ਚਾਹੇਗਾ ਉਹਨੂੰ ਮਿਲ ਜਾਏਗਾ, ਉਹ ਆਪਣਾ ਇੱਕ ਬੱਚਾ ਸਾਨੂੰ ਦੇ ਦੇਵੇ। ਹੁਣ ਹੋਇਆ ਕਿ ਜਦੋਂ ਇਦਾਂ ਢੰਡੋਰਾ ਪਿਟਵਾਇਆ, ਇੱਕ ਪਰਿਵਾਰ ਸੀ, ਉਸ ਪਰਿਵਾਰ ਦੇ ਘਰ ਵਿੱਚ ਤਿੰਨ ਬੱਚੇ ਸਨ। ਉਹਨਾਂ ਦਾ ਇੱਕ ਬੱਚਾ ਨਾ ਸਿੱਧਰਾ ਜਿਹਾ ਸੀ, ਜਿਹਨੂੰ ਕਹਿ ਦਈਏ ਵੀ ਮੈਂਟਲੀ ਤੌਰ ਤੇ ਉਹ ਸਹੀ ਨਹੀਂ ਸੀ, ਥੋੜਾ ਜਿਹਾ ਜਿੱਦਾਂ ਆਪਾਂ ਕਹਿੰਦੇ ਵੀ ਸਿੱਧਰਾ ਜਿਹਾ ਬੱਚਾ ਹੁੰਦਾ, ਉਹ ਸੀ ਜਿਹਦਾ ਕਿ ਕਹਿ ਦਈਏ ਵੀ ਪੂਰੀ ਤਰ੍ਹਾਂ ਦਿਮਾਗ ਕੰਮ ਨਹੀਂ ਸੀ ਕਰਦਾ। ਉਹਨੂੰ ਕਹਿੰਦੇ ਸੀ ਵੀ ਇਹ ਤੇ ਘਰ ਦੇ ਵਿੱਚ ਇੱਕ ਸਿੱਧਰਾ ਜਿਹਾ ਬੱਚਾ, ਬਾਕੀ ਸਾਰੇ ਬੱਚੇ ਐਕਟਿਵ ਨੇ, ਤੰਦਰੁਸਤ ਹੈ, ਉਹ ਮਾਨਸਿਕ ਤੌਰ ਤੇ ਥੋੜਾ ਬਿਮਾਰ ਸੀ ਇਹ ਕਹਿ ਲਓ। ਹੁਣ ਘਰਦਿਆਂ ਨੇ ਸੋਚਿਆ ਵੀ ਰਾਜੇ ਨੇ ਬੱਚਾ ਮੰਗਿਆ ਔਰ ਨਾਲ ਜਦੋਂ ਇਹ ਵੀ ਢੰਡੋਰਾ ਪਿਟਵਾਇਆ ਗਿਆ ਕਿ ਰਾਜੇ ਨੇ ਉਸ ਬੱਚੇ ਦੀ ਬਲੀ ਦੇਣੀ ਹੈ। ਜਦੋਂ ਪਰਿਵਾਰ ਨੇ ਇਹ ਗੱਲ ਸੁਣੀ ਕਿ ਆਪਣੇ ਘਰ 'ਚ ਇਹ ਬੱਚਾ ਜਿਹੜਾ ਤੀਜਾ ਪੈਦਾ ਹੋਇਆ ਹੈ, ਇਹ ਮਾਨਸਿਕ ਤੌਰ ਤੇ ਸਹੀ ਨਹੀਂ ਹੈ, ਸਾਨੂੰ ਨਹੀਂ ਲੱਗਦਾ ਕਿ ਇਹਨੇ ਆਪਣੀ ਪੂਰੀ ਜ਼ਿੰਦਗੀ ਕੱਟ ਲੈਣੀ ਆ, ਮਰਨਾ ਤੇ ਇਹਨੇ ਇਦਾਂ ਵੀ ਆ, ਆਪਾਂ ਕਿਉਂ ਨਾ ਰਾਜੇ ਨੂੰ ਬਲੀ ਦੇਣ ਵਾਸਤੇ ਇਸ ਬੱਚੇ ਨੂੰ ਵੇਚ ਦਈਏ ਤੇ ਰਾਜੇ ਨੇ ਆਪਾਂ ਨੂੰ ਇਹਦੇ ਬਦਲੇ ਬਹੁਤ ਸਾਰਾ ਧਨ ਦੇ ਦੇਣਾ, ਆਪਣੇ ਘਰ ਦੀ ਗਰੀਬੀ ਕੱਟੀ ਜਾਣੀ ਆ, ਜਿਹੜੇ ਦੋ ਬਾਕੀ ਨੇ ਉਹਨਾਂ ਦੀ ਸੋਹਣੀ ਜ਼ਿੰਦਗੀ ਨਿਕਲ ਜਾਣੀ ਆ।
ਰਾਜੇ ਤੱਕ ਪਹੁੰਚ ਕੀਤੀ। ਰਾਜੇ ਨੂੰ ਕਹਿਣ ਲੱਗੇ, ਰਾਜਾ ਸਾਹਿਬ, ਅਸੀਂ ਆਪਣਾ ਇਹ ਬੱਚਾ ਦੇਣ ਲਈ ਤਿਆਰ ਹਾਂ। ਰਾਜਾ ਸਾਹਿਬ ਕਹਿੰਦੇ ਤੁਹਾਨੂੰ ਇਹ ਪੱਕਾ ਸੁਣ ਲਿਆ ਸੀ ਤੁਸੀਂ ਵੀ ਜੋ ਬੱਚਾ ਤੁਸੀਂ ਸਾਨੂੰ ਦੇ ਰਹੇ ਹੋ, ਇਹਦੀ ਅਸੀਂ ਬਲੀ ਦੇਣੀ ਹੈ, ਇਹਦੀ ਬਲੀ ਦੇਣੀ ਹੈ। ਉਹ ਕਹਿੰਦੇ ਹਾਂਜੀ, ਸਾਨੂੰ ਪਤਾ ਹੈ, ਅਸੀਂ ਸੁਣ ਲਿਆ ਸੀ। ਕਹਿੰਦੇ ਠੀਕ ਹੈ, ਬੋਲੋ, ਉਹ ਖਜ਼ਾਨੇ ਦੇ ਦਰਵਾਜ਼ੇ ਖੁੱਲੇ ਆ, ਜਿੰਨਾ ਤੁਹਾਡੇ ਤੋਂ ਚੁੱਕਿਆ ਜਾਂਦਾ ਚੁੱਕ ਲਓ, ਲੈ ਜਾਓ। ਉਸ ਪਰਿਵਾਰ ਨੇ ਜਿੰਨਾ ਉਹਨਾਂ ਤੋਂ ਧਨ ਦੌਲਤ ਚੁੱਕਿਆ ਗਿਆ ਚੁੱਕ ਲਿਆ, ਚਲੇ ਗਏ। ਰਾਜੇ ਨੂੰ ਉਹ ਬੱਚਾ ਦੇ ਗਏ। ਉਹ ਬੱਚਾ ਬੈਠਾ, ਰਾਜਾ ਹੁਣ ਉਹਨੂੰ ਪੁੱਛਦਾ ਹੈ ਆਪਣੇ ਕੋਲ ਬਹਾ ਕੇ, ਕਹਿੰਦਾ ਤੇਰੀ ਕੋਈ ਆਖਰੀ ਇੱਛਾ ਹੈ? ਤੈਨੂੰ ਕੁਛ ਖਾਣ ਵਾਸਤੇ, ਪਹਿਨਣ ਵਾਸਤੇ ਕੁਝ ਚਾਹੀਦਾ ਹੋਏ, ਕੁਝ ਖੇਡਣ ਵਾਸਤੇ ਖਿਡੌਣੇ ਚਾਹੀਦੇ ਹੋਣ, ਤੇਰੀ ਆਖਰੀ ਇੱਛਾ ਹੈ, ਜੋ ਤੂੰ ਚਾਹੁੰਦਾ ਅਸੀਂ ਉਹ ਅੱਜ ਪੂਰੀ ਕਰਾਂਗੇ। ਉਹ ਬੱਚਾ ਕਹਿੰਦਾ ਵੀ ਮੈਨੂੰ ਮਿੱਟੀ ਚਾਹੀਦੀ ਹੈ, ਰੇਤਾ ਜਿਹਨੂੰ ਕਹਿ ਦਈਏ ਵੀ ਢੇਰੀ ਚਾਹੀਦੀ ਹੈ ਮਿੱਟੀ ਦੀ। ਉਹ ਕਹਿੰਦੇ ਲੈ ਇਹ ਕਿਹੜੀ ਚੀਜ਼ ਮੰਗ ਲਈ ਇਹਨੇ। ਰਾਜੇ ਨੇ ਮਿੱਟੀ ਕਹਿ ਕੇ ਮਿੱਟੀ ਸੁਟਵਾ ਦਿੱਤੀ। ਬੱਚਾ ਕਹਿੰਦਾ ਮੈਂ ਤੇ ਉੱਥੇ ਖੇਡਣਾ, ਹੋਰ ਕੋਈ ਇੱਛਾ ਨਹੀਂ ਹੈ। ਹੁਣ ਜਦੋਂ ਬੱਚਾ ਮਿੱਟੀ 'ਚ ਖੇਡਦਾ ਨਾ, ਉਹ ਆਪਣੀ ਮਿੱਟੀ ਦੀਆਂ ਢੇਰੀਆਂ ਬਣਾ ਲੈਂਦਾ। ਇੱਕ ਢੇਰੀ ਬਣਾਉਂਦਾ, ਫਿਰ ਦੂਜੀ ਢੇਰੀ ਬਣਾਉਂਦਾ, ਫਿਰ ਤੀਜੀ ਢੇਰੀ ਬਣਾਉਂਦਾ। ਢੇਰੀਆਂ ਬਣਾ ਲਈਆਂ, ਇੱਕ ਢੇਰੀ ਢਾਹ ਦਿੱਤੀ, ਦੂਜੀ ਢੇਰੀ ਢਾਹ ਦਿੱਤੀ, ਤੀਜੀ ਨੂੰ ਰੱਖ ਲੈਂਦਾ। ਤਿੰਨ ਬਣਾਉਂਦਾ, ਦੋ ਢਾਉਂਦਾ, ਇੱਕ ਰੱਖਦਾ। ਕਾਫੀ ਵਾਰ ਉਹਨੇ ਇਹ ਗੱਲਾਂ ਜਦੋਂ ਕੀਤਾ ਨਾ ਇਹ ਸਭ ਕੁਝ, ਰਾਜਾ ਕੋਲ ਆ ਕੇ ਬੈਠ ਗਿਆ ਉਹਦੇ। ਰਾਜਾ ਉਹਨੂੰ ਕਹਿੰਦਾ, ਬੱਚੇ ਨੂੰ ਕਹਿੰਦਾ ਇਹ ਕਿਹੜੀ ਖੇਡ ਖੇਡ ਰਿਹਾ ਤੂੰ? ਤਿੰਨ ਢੇਰੀਆਂ ਬਣਾਉਣਾ ਹੈ, ਦੋ ਢਾਹ ਦਿੰਨਾ ਹੈ, ਇੱਕ ਰੱਖ ਲੈਣਾ ਹੈ। ਉਹ ਬੱਚਾ ਕੀ ਕਹਿਣ ਲੱਗਿਆ, ਬੜੇ ਕਮਾਲ ਦੀ ਗੱਲ ਉਸ ਬੱਚੇ ਨੇ ਕਹੀ। ਕਹਿੰਦੇ ਰਾਜਾ ਸਾਹਿਬ, ਮੈਨੂੰ ਪਤਾ ਹੈ ਕਿ ਮੇਰੇ ਘਰਦਿਆਂ ਨੇ ਪੈਸੇ ਦੇ ਲਾਲਚ ਵਿੱਚ ਆ ਕੇ ਮੈਨੂੰ ਤੁਹਾਨੂੰ ਵੇਚ ਦਿੱਤਾ ਹੈ ਮੇਰੀ ਬਲੀ ਦੇਣ ਵਾਸਤੇ। ਕਹਿੰਦੇ ਜਿਹੜੀ ਆ ਪਹਿਲੀ ਢੇਰੀ ਬਣਾਈ ਨਾ ਮੈਂ, ਇਹ ਆਪਣੇ ਮਾਂ-ਪਿਓ ਦੀ ਬਣਾਈ।
ਫਿਰ ਢਾਈ ਕਿਉਂ? ਕਹਿੰਦੇ ਢਾਈ ਤੇ ਇਸ ਕਰਕੇ ਕਿ ਮਾਂ ਪਿਓ ਨੇ ਤੇ ਮੈਨੂੰ ਮਾਰ ਹੀ ਦਿੱਤਾ ਨਾ ਆਪਣੇ ਵੱਲੋਂ। ਮੇਰੀ ਉਮੀਦ ਜਿਹੜੀ ਮਾਂ ਪਿਓ ਤੇ ਸੀ ਉਹ ਤੇ ਗਈ, ਮਾਂ ਪਿਓ ਤੋਂ ਮੈਨੂੰ ਕੋਈ ਉਮੀਦ ਨਹੀਂ ਰਹੀ, ਇਸ ਕਰਕੇ ਮੈਂ ਮਾਂ ਪਿਓ ਦੀ ਢੇਰੀ ਵੀ ਢਾਹ ਦਿੱਤੀ। ਕਹਿੰਦੇ ਦੂਜੀ? ਕਹਿੰਦੇ ਦੂਜੀ ਰਾਜਾ ਸਾਹਿਬ ਬਣਾਈ ਸੀ ਮੈਂ ਤੁਹਾਡੇ ਨਾਂ ਦੀ। ਮੈਂ ਸੁਣਿਆ ਸੀ ਕਿ ਰਾਜਾ ਜਿਹੜਾ ਪਰਜਾ ਦਾ ਰਾਖਾ ਹੁੰਦਾ ਹੈ, ਰਾਜੇ ਨੇ ਪਰਜਾ ਨੂੰ ਸੁਖੀ ਰੱਖਣ ਵਾਸਤੇ ਸਭ ਕੁਝ ਕਰਨਾ ਹੁੰਦਾ ਹੈ। ਪਰ ਰਾਜਾ ਸਾਹਿਬ ਤੁਸੀਂ ਤੇ ਪਰਜਾ ਨੂੰ ਸੁਖੀ ਕੀ ਕਰਨਾ ਸੀ, ਮੈਂ ਵੀ ਉਸ ਪਰਜਾ ਦਾ ਇੱਕ ਹਿੱਸਾ ਆ। ਤੁਸੀਂ ਤੇ ਮੈਨੂੰ ਮਾਰਨ ਵਾਸਤੇ ਖਰੀਦ ਲਿਆ ਨਾ ਮਾਇਆ ਦੇ ਕੇ ਮੇਰੇ ਮਾਪਿਓ ਤੋਂ, ਮੈਨੂੰ ਤੁਹਾਡੇ ਤੋਂ ਜ਼ਿੰਦਗੀ ਦੀ ਉਮੀਦ ਥੋੜ੍ਹੀ ਆ। ਦੂਜੀ ਢੇਰੀ ਉਹ ਮੈਂ ਤੁਹਾਡੇ ਨਾਂ ਦੀ ਬਣਾਈ ਸੀ, ਉਹ ਵੀ ਢਾਤੀ ਕਿਉਂਕਿ ਤੁਹਾਡੇ ਤੋਂ ਉਮੀਦ ਵੀ ਚਲੀ ਗਈ। ਕਹਿੰਦੇ ਤੀਜੀ ਢੇਰੀ ਕਿਹੜੀ? ਕਹਿੰਦੇ ਤੀਜੀ ਢੇਰੀ ਮੈਂ ਉਸ ਪਰਮਾਤਮਾ ਦੇ ਨਾਮ ਦੀ ਬਣਾਈ ਹੈ, ਜਿਹੜੀ ਅਜੇ ਵੀ ਕਾਇਮ। ਮੈਨੂੰ ਜੇ ਆਸ ਹੈ ਸਿਰਫ ਪਰਮਾਤਮਾ ਤੇ ਹੈ। ਮਾਂ ਪਿਓ ਦੀ ਆਸ ਖਤਮ ਹੋ ਗਈ, ਉਹ ਢੇਰੀ ਢਾਤੀ। ਰਾਜਾ ਸਾਹਿਬ ਤੁਹਾਡੀ ਆਸ ਖਤਮ ਹੋ ਗਈ, ਤੁਹਾਡੀ ਢੇਰੀ ਢਾਹ ਦਿੱਤੀ। ਮੈਂ ਆਪਣੇ ਸਤਿਗੁਰੂ ਦੀ, ਉਸ ਰੱਬ ਦੀ, ਉਹਦੇ ਨਾਂ ਦੀ ਬਣਾਈ ਹੋਈ ਢੇਰੀ ਨੂੰ ਮੈਂ ਰੱਖਿਆ। ਮੈਂ ਤੇ ਇਹੋ ਹੀ ਸਮਝਦਾ ਕਿ ਇੱਕ ਤੱਕਿਆ ਆਸਰਾ ਤੇਰਾ, ਹੋਰ ਸਭ ਢਾਈਆਂ ਢੇਰੀਆਂ। ਰਾਜੇ ਨੇ ਜਦੋਂ ਸੁਣਿਆ ਨਾ ਇਹ ਗੱਲ, ਉਹਦੇ ਲੂੰ ਕੰਡੇ ਖੜੇ ਹੋ ਗਏ, ਰੌਂਗਟੇ ਖੜੇ ਹੋ ਗਏ। ਰਾਜਾ ਸਾਹਿਬ ਕਹਿੰਦਾ, ਉਹ ਮੈਂ ਨਹੀਂ ਇਹ ਬੱਚੇ ਨੂੰ ਮਾਰਨਾ, ਮੈਂ ਬੱਚੇ ਨੂੰ ਮਾਰਨਾ ਨਹੀਂ। ਜਿਹੜੇ ਬੱਚੇ ਨੂੰ ਉਹ ਕਾਮਲਾ ਕਹਿੰਦੇ ਸੀ, ਪਾਗਲ ਕਹਿੰਦੇ ਸੀ, ਮਾਨਸਿਕ ਬਿਮਾਰ ਕਹਿੰਦੇ ਸੀ, ਕਹਿੰਦੇ ਤੇ ਇੰਨਾ ਸਿਆਣਾ ਬੱਚਾ ਮੈਂ ਇਹਦੀ ਬਲੀ ਥੋੜੀ ਦੇ ਸਕਦਾ। ਇਹ ਬੱਚਾ ਮੇਰੇ ਸਾਹਮਣੇ ਆ, ਮੈਂ ਇਸ ਬੱਚੇ ਨੂੰ ਮਾਰਾਂਗਾ, ਮੇਰੇ ਘਰ 'ਚ ਹੋਰ ਬੱਚਾ ਪੈਦਾ ਹੋਵੇ ਜਾਂ ਨਾ ਹੋਵੇ ਉਹਦੀ ਮੈਂ ਕੀ ਆਸ ਰੱਖ ਸਕਦਾ। ਪਰ ਅੱਜ ਜੋ ਇੰਨਾ ਸਿਆਣਾ ਸਮਝਦਾਰ ਬੱਚਾ, ਸਮਝਦਾਰ ਗੱਲਾਂ ਕਰਨ ਵਾਲਾ, ਮੈਂ ਇਹਨੂੰ ਆਪਣੇ ਹੱਥੋਂ ਕਿੱਦਾਂ ਖੋ ਸਕਦਾ। ਰਾਜੇ ਨੇ ਉਸ ਬੱਚੇ ਦੀ ਬਲੀ ਦੇਣੀ ਜਿਹੜਾ ਵਿਚਾਰ ਸੀ ਉਹ ਕੈਂਸਲ ਕਰ ਦਿੱਤਾ, ਵਿਚਾਰ ਨੂੰ ਬੰਦ ਕਰ ਦਿੱਤਾ। ਕਹਿੰਦਾ ਮੈਂ ਨਹੀਂ ਇਸ ਬੱਚੇ ਦੀ ਬਲੀ ਦੇਣੀ, ਅੱਜ ਤੋਂ ਬਾਅਦ ਇਹ ਬੱਚਾ ਹੀ ਮੇਰਾ ਪੁੱਤਰ ਹੋਏਗਾ ਔਰ ਮੇਰੇ ਰਾਜ ਭਾਗ ਨੂੰ ਇਹੋ ਹੀ ਸੰਭਾਲੇਗਾ, ਮੇਰਾ ਅਗਲਾ ਰਾਜ ਭਾਗ ਦਾ ਰਾਜਕੁਮਾਰ ਇਹ ਬੱਚਾ ਹੋਏਗਾ। ਇੰਨਾ ਸਿਆਣਾ ਬੱਚਾ ਮੈਂ ਤੇ ਲੱਭਦਾ ਫਿਰਦਾ ਸੀ, ਹੋਰ ਮੈਨੂੰ ਮਿਲੇ ਨਾ ਮਿਲੇ, ਅੱਜ ਤੋਂ ਬਾਅਦ ਇਹ ਬੱਚਾ ਇਸ ਰਾਜ ਭਾਗ ਦਾ ਰਾਜਕੁਮਾਰ ਹੋਏਗਾ, ਆਉਣ ਵਾਲਾ ਰਾਜਾ ਇਹ ਬੱਚਾ ਹੋਏਗਾ। ਵੇਖੋ ਪਿਆਰਿਓ, ਉਸ ਪਰਮਾਤਮਾ ਦੀਆਂ ਖੇਡਾਂ। ਆਪਾਂ ਗੱਲ ਕਰ ਰਹੇ ਹਾਂ ਕਿ ਉਸ ਪਰਮਾਤਮਾ ਤੇ ਵਿਸ਼ਵਾਸ ਰੱਖਣ ਦੀ ਖੇਡ ਹੈ। ਅਸੀਂ ਦੁਨੀਆ ਤੇ ਵਿਸ਼ਵਾਸ ਕਰਦੇ ਹਾਂ ਕਿ ਇਹ ਮੇਰੇ ਨਾਲ ਹੈ, ਇਹ ਮੇਰੇ ਨਾਲ ਹੈ, ਇਹ ਮੇਰੇ ਨਾਲ ਹੈ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜਿਨ੍ਹਾਂ ਦੇ ਨਾਲ ਹੁੰਦੇ ਆ ਨਾ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲਏ ਛਡਾਈ। ਉਹ ਹਰ ਮੁਸ਼ਕਲ ਤੋਂ ਸਾਨੂੰ ਬਚਾਉਣ ਦੇ ਸਮਰੱਥ ਉਹ ਪਰਮਾਤਮਾ ਹੈ। ਦੁਨੀਆਦਾਰੀ ਇਹ ਤੇ ਆਪਣਾ ਮਤਲਬ ਵੇਖਦੀ ਆ, ਆਪਣਾ ਕੰਮ ਵੇਖਦੀ ਹੈ। ਉਹ ਤੇ ਜੇ ਤੁਸੀਂ ਅਗਲੇ ਦੇ ਕੰਮ ਆ ਰਹੇ ਹੋ ਫੇਰ ਉਹ ਤੁਹਾਡੇ ਨਾਲ ਹੈ, ਜੇ ਤੁਸੀਂ ਕਿਸੇ ਦੇ ਕੰਮ ਹੀ ਨਹੀਂ ਆ ਰਹੇ ਤਾਂ ਅਗਲੇ ਨੇ ਤੁਹਾਡੇ ਤੋਂ ਕੀ ਕਰਾਉਣਾ ਹੈ। ਪਰ ਪਰਮਾਤਮਾ ਜਿਹੜਾ ਉਹ ਹਮੇਸ਼ਾ ਸਾਡੇ ਨਾਲ ਹੈ। ਉਸ ਪਰਮਾਤਮਾ ਨੂੰ ਚੇਤੇ ਵਿੱਚ ਰੱਖੋ, ਉਸ ਪਰਮਾਤਮਾ ਨੂੰ ਯਾਦ ਰੱਖੋ, ਉਸ ਪਰਮਾਤਮਾ ਦੀ ਬਣਾਈ ਹੋਈ ਇਸ ਦੁਨੀਆ ਨੂੰ ਪਿਆਰ ਕਰੋ, ਉਸ ਪਰਮਾਤਮਾ ਦੇ ਬਣਾਈ ਹੋਈ ਇਸ ਕੁਦਰਤ ਨੂੰ ਪਿਆਰ ਕਰੋ। ਦੁਨੀਆ ਦੇ ਵਿੱਚੋਂ ਰੱਬ ਨੂੰ ਵੇਖੋ, ਦੁਨੀਆ ਤੋਂ ਉਮੀਦਾਂ ਨਾ ਲਾ ਕੇ ਚੱਲੋ ਕਿ ਇਹ ਇਨਸਾਨ ਮੇਰੇ ਲਈ ਕੁਝ ਕਰੇਗਾ। ਜੋ ਕਰੇਗਾ ਉਹ ਸਾਡੇ ਲਈ ਪਰਮਾਤਮਾ ਕਰਦਾ ਹੈ। ਪਰਮਾਤਮਾ ਨੂੰ ਅਸੀਂ ਹਮੇਸ਼ਾ ਯਾਦ ਰੱਖੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।